ਬਾਬਿਓ, ਕਿਸੇ ਵਿਆਹ ਦੀ ਵੀਡੀਓ ਜਿਸ ਵਿੱਚ ਤੁਸੀਂ ਦੇਖੋਗੇ ਕਿ ਇੱਕ ਡਾਂਸਰ ਤੇ ਅੱਗੇ ਜਿਹੜੇ ਨੱਚ ਰਹੇ ਹੁੰਦੇ ਨੇ ਬਰਾਤੀ, ਉਹਨਾਂ 'ਚ ਲੜਾਈ ਹੋ ਜਾਂਦੀ ਏ ਤੇ ਦੇਖੋ ਕਿਵੇਂ ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਨੇ। ਅਸੀਂ ਉਹ ਆਵਾਜ਼ ਮਿਊਟ ਕੀਤੀ ਹੈ ਤਾਂ ਕਿ ਗਾਲੀ ਗੁਲੀ ਕਿਸੇ ਨੂੰ ਸੁਣੇ ਨਾ। ਤਾਂ ਦੇਖੋ ਕਿਵੇਂ ਸਾਰੇ ਸਟੇਜ ਦੇ ਉੱਪਰ ਖੜੇ ਹੋ ਜਾਂਦੇ ਆ ਤੇ ਕੋਈ ਥੱਲੇ ਖੜੇ ਹੋ ਜਾਂਦੇ ਆ ਤੇ ਡਾਂਸਰ ਨੂੰ ਉਹਨਾਂ ਦੇ ਹੀ ਬੰਦੇ ਖਿੱਚ ਕੇ ਜਾਂਦੇ ਆ ਕਿ ਨਾ ਲੜੋ, ਨਾ ਕੁਝ ਬੋਲੋ, ਤੇ ਨਾਲ ਦੇ ਜਿਹੜੇ ਨੱਚਦੇ ਆ ਡਾਂਸਰ ਦੇ ਨਾਲ, ਉਹ ਵੀ ਉਹਨੂੰ ਸਮਝਾ ਰਿਹਾ ਕਿ ਨਾ ਲੜੋ, ਤੇ ਥੱਲੇ ਖੜੇ ਬੰਦੇ ਅੱਗੋਂ ਬੋਲ ਰਹੇ ਆ ਤੇ ਉਧਰੋਂ ਡਾਂਸਰ ਵੀ ਉਹਨਾਂ ਨੂੰ ਬੋਲਦੀ ਹੁੰਦੀ ਏ ਤੇ ਦੋਵਾਂ ਵਿੱਚ ਬਹੁਤ ਜ਼ਿਆਦੀਆਂ ਗਾਲੀਆਂ ਗਲੋਚਾਂ ਹੁੰਦੀਆਂ ਨੇ। ਆਓ ਤੁਹਾਨੂੰ ਵੀ ਦਿਖਾਉਂਦੇ ਆ ਇਹਨਾਂ ਵਿੱਚ ਹੋਈ ਲੜਾਈ ਦੀ ਕੁਝ ਗੱਲਬਾਤ, ਤੇ ਤੁਸੀਂ ਉਹ ਸੁਣ ਕੇ ਦੱਸਿਓ ਜਰੂਰ ਕਿ ਗਲਤੀ ਕਿਸ ਦੀ ਹੋ ਸਕਦੀ ਹੈ ਤੇ ਕਿਸ ਨੇ ਕਿਸ ਨੂੰ ਗਲਤ ਬੋਲਿਆ ਹੋ ਸਕਦਾ ਹੈ। ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜਰੂਰ ਕਰ ਲਿਓ। ਧੰਨਵਾਦ।